KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ ਇੱਕ ਵਾਰ ਤੁਹਾਡਾ ਸਵਾਗਤ ਕਰਦੇ ਹਾਂ। ਫੇਰ ਦੱਸ ਦਈਏ ਕਿ ਅੱਜ rajpura ਦੇ ਗੁਰੂ ਅੰਗਦ ਦੇਵ ਕਲੋਨੀ ਦੇ ਵਿੱਚ ਮੌਜੂਦ ਹੈ, ਜਿੱਥੇ ਦੇ ਸਰਪੰਚ ਮਾਨ ਸਿੰਘ ਦੇ ਵੱਲੋਂ ਅੱਜ ਸਾਵਣ ਦੇ ਮਹੀਨੇ ਦੀ ਸ਼ੁਰੂਆਤ ਮੌਕੇ ਤੇ ਆਪਣੇ ਬੇਟੇ ਦੇ ਜਨਮ ਦਿਨ ਮੌਕੇ ਅੱਜ ਅ, ਜੋ ਅ, ਪੌਦੇ ਲਗਾਉਣ ਦੀ ਮੁਹਿੰਮ ਦਾ ਆਗਾਜ਼ ਕੀਤਾ ਗਿਆ ਤੇ ਇਸ ਜਿਹੜੀ ਮੁਹਿੰਮ ਦੇ ਵਿੱਚ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕਲੋਨੀ ਦੇ ਕੁੱਲ ਸਾਢੇ ਪੰਜ ਸੌ ਦੇ ਕਰੀਬ ਜਿਹੜੇ ਘਰ ਹਨ, ਜਿਨ੍ਹਾਂ ਦੇ ਵੱਲੋਂ ਅ, ਜੋ ਹੈ ਇੱਕ ਇੱਕ ਪੌਦਾ ਲਗਾਇਆ ਜਾਵੇਗਾ ਤਾਂ ਜੋ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਿਆ ਜਾਵੇ, ਕਿਉਂਕਿ ਅੱਜ ਦੀ ਸ਼ੁਰੂਆਤ ਜਿਹੜੀ ਹੈ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅੱਜ ਦਾ ਦਿਨ ਚੁਣਿਆ ਗਿਆ, ਸਾਵਣ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਤੇ ਸਾਵਣ ਦੇ ਮਹੀਨੇ ਦੇ ਵਿੱਚ ਅ, ਜੋ ਦਰਖਤਾਂ ਲਈ, ਪੌਦਿਆਂ ਦੇ ਲਈ ਜਿਹੜਾ ਇਹ ਇਹ ਮਹੀਨਾ ਜਿਹੜਾ ਹੈ ਅ, ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਅ, ਬਾਰਿਸ਼ ਦਾ ਮੌਸਮ ਹੁੰਦਾ ਹੈ ਤੇ ਜਿਸ ਦੇ ਨਾਲ ਨਾਲ ਅ, ਜਿਹੜੀ ਹੈ ਉਹਨਾਂ ਪੌਦਿਆਂ ਨੂੰ ਜਿਹੜੀ ਹੈ ਅ, ਜੋ ਜ਼ਰੂਰਤ ਹੁੰਦੀ ਹੈ ਉਹ ਜਿਹੜੀ ਉਹਨਾਂ ਦੀ ਪੂਰੀ ਹੁੰਦੀ ਹੈ। ਤੇ ਇਸ ਸ਼ੁਰੂਆਤ ਦੇ ਦੌਰਾਨ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਦੇਖਦੇ ਹਾਂ ਇਸ ਰਿਪੋਰਟ ਜ਼ਰੀਏ।
ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪੰਚਾਇਤ ਮੈਂਬਰਾਂ ਦਾ ਤੇ ਕਲੋਨੀ ਨਿਵਾਸੀਆਂ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਸਰਪੰਚ ਬਣਾਇਆ। ਤੇ ਹੁਣ ਸਾਡਾ ਵੀ ਫਰਜ਼ ਹੈ ਕਿ ਆਪਾਂ ਨੂੰ ਪਤਾ ਹੀ ਹੈ ਆਪਣੇ ਪ੍ਰਦੂਸ਼ਣ ਬਹੁਤ ਜ਼ਿਆਦਾ ਵੱਧ ਗਿਆ ਹੈ। ਅਸੀਂ ਦਰਖਤ ਲਗਾਵਾਂਗੇ, ਪੌਦੇ ਲਗਾਵਾਂਗੇ ਤਾਂ ਹੀ ਦਰਖਤ ਵ- ਵਧਣਗੇ, ਤਾਂ ਹੀ ਸਾਡਾ ਪ੍ਰਦੂਸ਼ਣ ਘਟਣਾ ਹੈ। ਸਾਡੀ ਕਲੋਨੀ ਚਾਰ ਪੰਜ ਸੌ ਘਰ ਹੈ ਤੇ ਅਸੀਂ ਇੱਕ ਟਾਰਗੇਟ ਬਣਾਇਆ ਵੀ ਅਸੀਂ ਪੰਜ ਕੁ ਸੌ ਪੌਦਾ ਇੱਥੇ ਲਗਾਈਏ।
ਹੂੰ।
ਇਕੱਲੇ ਇਕੱਲੇ ਘਰ ਅੱਗੇ ਅਸੀਂ ਇੱਕ ਇੱਕ ਪੇੜ ਲਗਾਉਣ ਦਾ ਆਪਣਾ ਸਿਸਟਮ ਬਣਾਇਆ ਹੈ। ਤੇ ਮੈਂ ਸਾਰੇ ਕਲੋਨੀ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਹਾਂ ਵੀ ਜਿਹਦੇ ਘਰ ਦੇ ਅੱਗੇ ਆਪਾਂ ਪੌਦਾ ਲਗਾਉਣਾ ਹੈ, ਉਹ ਪੌਦੇ ਦੀ ਦੇਖ ਰੇਖ ਆਪ ਹੀ ਸੰਭਾਲ ਕਰਨ, ਕਿਉਂ ਪੌਦੇ ਹਰੇਕ ਲਗਾਈ ਜਾਂਦੇ ਹਨ ਕਿ ਉਹਨਾਂ ਦੀ ਦੇਖ ਰੇਖ ਕਰਦਾ ਹੀ ਨਹੀਂ ਹੈ, ਉਹ ਵੱਧਦੇ ਫੁੱਲਦੇ ਨਹੀਂ ਹਨ, ਉੱਥੇ ਹੀ ਖਰਾਬ ਹੋ ਜਾਂਦੇ ਹਨ।
ਹੂੰ। ਹੂੰ। ਹੂੰ।
ਆਪਾਂ ਪ੍ਰਦੂਸ਼ਣ ਘਟਾਉਣ ਦੇ ਤਾਂ ਹੀ ਪ੍ਰਦੂਸ਼ਣ ਘਟੇਗਾ ਜੇਕਰ ਅਸੀਂ ਦਰਖਤਾਂ ਦੀ ਦੇਖਭਾਲ ਕਰਾਂਗੇ, ਤੇ ਤਾਂ ਹੀ ਸਾਨੂੰ ਆਕਸੀਜਨ 'ਚ ਹੁਣ ਦਿੱਕਤ ਆ ਰਹੀ ਹੈ, ਆਕਸੀਜਨ ਵੀ ਤਾਂ ਹੀ ਸਾਨੂੰ ਪੂਰੀ ਮਿਲ ਸਕਦੀ ਹੈ ਜੇਕਰ ਅਸੀਂ ਦਰਖਤ ਲਗਾਵਾਂਗੇ।
ਹੂੰ। ਸਰਪੰਚ ਸਾਹਿਬ, ਜਿਸ ਤਰ੍ਹਾਂ ਕਿ ਅੱਜ ਸਾਵਣ ਦੇ ਮਹੀਨੇ ਦੀ ਪਹਿਲੀ ਸ਼ੁਰੂਆਤ ਹੈ, ਪਹਿਲਾ ਦਿਨ ਹੈ ਔਰ ਨਾਲ ਨਾਲ ਅੱਜ ਤੁਹਾਡੇ ਬੇਟੇ ਦਾ ਵੀ ਬਰਥਡੇ ਹੈ ਔਰ ਕਲੋਨੀ ਵਾਲੇ ਵੀ ਤੁਹਾਡੇ ਨਾਲ ਖੜੇ ਹੈ, ਤੇ ਖਾਸ ਕਰਕੇ ਸਾਵਣ ਦਾ ਮਹੀਨਾ ਪੌਦਿਆਂ ਵਾਸਤੇ ਬੜਾ ਸ਼ੁਭ ਹੁੰਦਾ ਹੈ, ਤਾਂ ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਇੱਕ ਤਾਂ ਮੇਰੇ ਬੇਟੇ ਦਾ ਅੱਜ ਬਰਥਡੇ ਹੈ, ਜਨਮ ਦਿਨ ਹੈ, ਅਸੀਂ ਇਸ ਦੀ ਖੁਸ਼ੀ ਵਿੱਚ ਪੇੜ ਲਗਾਉਣ ਨੂੰ ਬਹੁਤ ਵਧੀਆ ਸਮਝਿਆ ਹੈ।
ਹੂੰ।
ਫਿਰ ਕਲੋਨੀ ਨਿਵਾਸੀਆਂ ਦਾ ਵੀ ਅਸੀਂ ਬੜਾ ਧੰਨਵਾਦ ਕਰਦੇ ਹਾਂ ਵੀ ਹਰੇਕ ਵਕਤ ਸਾਡੇ ਨਾਲ ਸਾਡੇ ਨਾਲ ਹੀ ਖੜ੍ਹਦੇ ਹਨ, ਜਿੱਥੇ ਵੀ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਉੱਥੇ ਹੀ ਖੜ੍ਹ- ਖੜ੍ਹਦੇ ਹਨ।
ਹੂੰ।
ਇਸ ਕਰਕੇ ਅਸੀਂ ਅੱਜ ਸਾਉਣ ਦੀ ਸ਼ੁਰੂਆਤ 'ਚ ਹੀ ਕਿਹਾ ਵੀ ਸਾਉਣ ਦੇ ਮਹੀਨੇ ਵਿੱਚ ਹੀ ਦਰਖਤ ਲਗਾਉਣ ਦਾ ਫਾਇਦਾ ਹੈ, ਕਿ ਅੱਗੇ ਪਿੱਛੇ ਤਾਂ ਦਰਖਤ ਚੱਲਦੇ ਨਹੀਂ ਹਨ।
ਹੂੰ। ਹੂੰ। ਹੂੰ।
ਇੱਕ ਸਾਉਣ ਦਾ ਮਹੀਨਾ ਆਪਾਂ ਪੂਰੀ ਦਰਖਤਾਂ ਦੀ ਇੱਕ ਦੋ ਮਹੀਨੇ ਦੇਖਭਾਲ ਕਰ ਲਈਏ ਤੇ ਦਰਖਤ ਇੱਕ ਵਾਰ ਚੱਲ ਗਏ ਫਿਰ ਚੱਲਦੇ ਹੀ ਰਹਿਣਗੇ।
ਹੂੰ। ਠੀਕ ਹੈ, ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਲੋਨੀ ਵਾਸੀਆਂ ਨੂੰ ਤੇ ਸਮੁੱਚੇ rajpura ਨੂੰ?
ਅਸੀਂ ਤਾਂ ਸਾਰੀ ਕਲੋਨੀ ਵਾਸੀਆਂ ਨੂੰ ਵੀ ਤੇ ਪੂਰੇ ਆਪਣੇ rajpura ਦੇ ਹਲਕੇ ਦੇ ਜਿੰਨੇ ਵੀ ਪਿੰਡ ਪੈਂਦੇ ਹਨ, ਪਚਾਨਵੇਂ ਪਿੰਡ ਨੇ ਤਕਰੀਬਨ। ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਚੜ੍ਹ ਕੇ ਪੌਦੇ ਲਗਵਾਓ। ਪੌਦੇ ਲਗਾਵਾਂਗੇ ਤਾਂ ਹੀ ਆਪਣਾ ਵਾਤਾਵਰਨ ਸਾਫ਼ ਹੋਣਾ ਹੈ। ਬਾਕੀ ਮੈਂ ਕਲੋਨੀ ਨਿਵਾਸੀਆਂ ਨੂੰ ਇੱਕ ਹੋਰ ਬਹੁਤ ਇਹਨਾਂ ਦਾ ਧੰਨਵਾਦ ਵੀ ਕਰਦਾ ਤੇ ਆਪਣਾ ਮੈਡਮ ਜੀ ਸਾਡੇ ਨੀਨਾ ਮਿੱਤਲ ਜੀ, ਉਹਨਾਂ ਨੂੰ ਅਸੀਂ ਇੱਕ ਦਿਨ ਬੇਨਤੀ ਕੀਤੀ ਸੀ ਵੀ ਸਾਡੇ ਕਲੋਨੀ ਵਿੱਚ ਕੋਈ ਖੇਡ ਦਾ ਮੈਦਾਨ, ਜਿਹੜੇ ਪਚਾਨਵੇਂ ਪਿੰਡਾਂ ਵਿੱਚੋਂ ਸਤਾਈ ਪਿੰਡਾਂ ਦੇ ਖੇਡ ਦੇ ਮੈਦਾਨ ਬਣਨੇ ਹਨ, ਉਹਨਾਂ ਪਿੰਡਾਂ ਵਿੱਚ ਗੁਰੂ ਅੰਗਦ ਦੇਵ ਕਲੋਨੀ ਦਾ ਨਾਮ ਹੀ ਆਇਆ ਹੈ। ਇੱਥੇ ਸਾਡਾ ਖੇਡ ਦਾ ਮੈਦਾਨ ਅੰਤਰਰਾਸ਼ਟਰੀ ਖੇਡ ਦਾ ਮੈਦਾਨ ਵੀ ਬਣੇਗਾ। ਮੈਂ ਸਾਰਿਆਂ ਦਾ ਧੰਨਵਾਦ ਤੇ ਸਾਡੇ ਹਲਕੇ ਦੇ ਐਮ ਐਲ ਏ ਲਵ ਜੀ ਦਾ, ਅਜੇ ਮਿੱਤਲ ਜੀ ਦਾ, ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ ਵੀ ਜਿਨ੍ਹਾਂ ਨੇ ਸਾਨੂੰ ਇੱਥੇ ਖੇਡ ਦਾ ਮੈਦਾਨ ਬਣਾਉਣ ਨੂੰ ਉਪਰਾਲਾ ਕੀਤਾ ਹੈ।